ਇੱਕ ਛੋੜਦਾ ਉਧਰ ਨਾ ਰਹੋ ਤੁਸੀਂ।
ਨਾ ਰੋ ਪੁੱਤ।
ਕੋਈ ਨਹੀਂ, ਹੱਲ ਹੋ ਜਾਏਗਾ ਤੁਹਾਡਾ।
ਇਨਸਾਫ ਮਿਲਦਾ ਤੇ ਮੈਂ ਜਾਵਾਂ ਤੇ ਜਾਵਾਂ ਕਿੱਥੇ? ਮੈਂ ਆਪਦੇ ਬੱਚੇ ਲੈ ਕੇ ਫਿਰ ਨਹਿਰ 'ਚ ਛਾਲ ਮਾਰੂੰਗੀ, ਹੋਰ ਕੀ ਕਰੂੰਗੀ? ਪਰ ਇਹ ਇਹ ਗੱਲ ਮੈਨੂੰ ਹੋਰ ਤਾਂ ਮੇਰੇ ਮੇਰੇ ਦਿਮਾਗ ਹੀ ਫੇਲ ਹੋਇਆ ਪਿਆ ਜਮਾਂ। ਮੇਰਾ ਨਾਮ ਪੁਸ਼ਪਿੰਦਰ ਕੌਰ ਹੈ ਜੀ।
ਪੁਸ਼ਪਿੰਦਰ ਕੌਰ, ਕਿੱਥੇ ਰਹਿੰਦੇ ਤੁਸੀਂ?
ਮੈਂ ਮੁੱਦਕੀ ਜੀ।
ਮੁੱਦਕੀ ਰਹਿੰਦੇ ਹੋ?
ਹਾਂਜੀ।
ਹਾਂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਨਾਲ ਕੁੱਟਮਾਰ ਹੋਈ, ਕਿਹਨਾਂ ਨੇ ਕੀਤੀ?
ਮੈਂ ਜੀ ਮਿਸ਼ਰੀ ਵਾਲੇ ਬੰਦੇ ਤੋਂ ਨਾ, ਰਾਜ ਸਿੰਘ ਤੋਂ ਜਗ੍ਹਾ ਲਈ ਸੀ ਪੰਜ ਮਰਲੇ।
ਹਾਂ ਹਾਂ
ਤੇ ਪੰਜ ਮਰਲਿਆਂ ਦੇ ਮੈਂ ਬਿਆਨਾ ਦਿੱਤਾ ਸੀਗਾ ਪੰਜਾਹ ਹਜ਼ਾਰ, ਮੈਂ ਬਿਆਨਾ ਦਿੱਤਾ ਤੇ ਡੇਢ ਲੱਖ ਰੁਪਏ ਮੈਂ ਮਕਾਨ ਦੇ ਉੱਤੇ ਲਾ ਕੇ ਤੇ ਮੈਂ ਉਹਨੂੰ ਰਹਿਣ ਯੋਗ ਬਣਾਇਆ ਸੀਗਾ। ਜਦੋਂ ਦਸਵੇਂ ਮਹੀਨੇ ਦੀ ਅੱਠ ਤਰੀਕ ਦਾ ਚੌਵੀ ਦਾ ਸੀਗਾ ਮਤਲਬ ਰਜਿਸਟਰੀ ਦਾ ਟਾਈਮ, ਤੇ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਅੱਜ ਮੈਂ ਰਜਿਸਟਰੀ ਚਲਾ ਉੱਥੇ ਪੁੱਛਣ ਚਲੇ ਗਈ ਤਲਵੰਡੀ। ਜਦੋਂ ਮੈਂ ਉੱਥੇ ਜਾ ਕੇ ਇਹਨਾਂ ਨੂੰ ਕਾਲ ਕੀਤੀ ਤੇ ਇਹ ਕਹਿੰਦੇ ਵੀ ਮਤਲਬ ਅਸੀਂ ਨਾ ਇਲੈਕਸ਼ਨ 'ਚ ਰੁੱਝੇ ਹੋਏ ਆ, ਕੋਈ ਗੱਲ ਨਹੀਂ, ਤੁਸੀਂ ਪੈਸੇ ਤਿਆਰ ਰੱਖੋ, ਅਸੀਂ ਰਜਿਸਟਰੀ ਤੁਹਾਡੇ ਕਰਵਾ ਦਿਆ, ਅਮ ਬਿਆਨਾ ਵਧਾ ਦਿਆਂਗੇ, ਮਤਲਬ ਰਜਿਸਟਰੀਆਂ ਤਾਂ ਬੰਦ ਆ। ਜਦੋਂ ਮੈਂ ਇਹਨਾਂ ਨੂੰ, ਇਹਨਾਂ ਨੇ ਮੈਨੂੰ ਚਲ ਦਿਲਾਸਾ ਦਿੱਤਾ ਤੇ ਮੈਂ ਘਰੇ ਆ ਗਈ। ਘਰੇ ਆਣ ਕੇ ਜਦੋਂ ਅਸੀਂ ਰਜਿਸਟਰੀ ਦਾ ਟਾਈਮ ਵਧਾਉਣ ਲੱਗੇ, ਮਤਲਬ ਬਿਆਨਾ ਵਧਾਉਣ ਲੱਗੇ, ਇਹਨੇ ਦੋ ਗਲੀਆਂ ਲਿਖ ਕੇ ਦਿੱਤੀਆਂ ਹੋਈਆਂ ਬਿਆਨੇ ਦੇ ਵਿੱਚ ਸਾਰੇ ਘਰਾਂ ਨੂੰ ਕਿ ਬਾਰਾਂ ਫੁੱਟ ਗਲੀ ਮਗਰ ਹੈ, ਦੱਖਣ ਪਹਾੜ ਰਸਤਾ, ਮੂਹਰੇ ਵੀ ਗਲੀ ਹੈ, ਮਗਰ ਵੀ ਮਕਾਨ ਦੇ ਗਲੀ ਹੈ। ਉੱਥੇ ਆਂਦਾ ਵੀ ਮੈਂ ਗਲੀ ਨਹੀਂ ਦੇਣੀ। ਗਲੀ ਦੇਣ ਤੋਂ ਇਨਕਾਰ ਕਰਕੇ ਤੇ ਅਸੀਂ ਘਰ ਨੂੰ ਆ ਗਏ ਵਾਪਸ। ਜਦੋਂ ਘਰੇ ਆ ਕੇ ਅਸੀਂ ਚ- ਚੌਂਕੀ ਚਲੇ ਗਏ ਮੁੱਦਕੀ ਦੇ ਵਿੱਚ, ਇਹ ਜਾਵੜੇ, ਅਸੀਂ ਵੀ ਜਾਵੜੇ, ਇਹ ਵੀ ਜਾਵੜੇ। ਇਹ ਚੌਂਕੀ ਚ ਕਹਿੰਦੇ ਵੀ ਤੁਹਾਨੂੰ ਪੰਜ ਤਰੀਕ ਨੂੰ ਆਇਓ ਜੇ, ਗਿਆਰ੍ਹਵੇਂ ਮਹੀਨੇ ਦੀ ਪੰਜ ਨੂੰ ਆਇਓ ਜੇ, ਵੀ ਤੁਸੀਂ ਰਸਤਾ ਜੇ ਦਿੱਤਾ ਲਿਖਿਆ ਤਾਂ ਦੇ ਦਿਓ, ਨਹੀਂ ਦਿੱ- ਲਿਖਿਆ ਤਾਂ ਨਾ ਦਿਓ ਜੇ। ਉਹ ਲਿਖਿਆ ਹੋਇਆ ਹੈ ਬਿਆਨੇ ਦੇ ਵਿੱਚ। ਤੇ ਮੁੜ ਕੇ ਉਹ ਤੋਂ ਬਾਅਦ ਚ ਅਸੀਂ ਇਹਨਾਂ ਨੇ ਅਹ, ਮਤਲਬ ਪੰਜ ਤਰੀਕ ਨੂੰ ਉੱਥੇ ਤਾਂ ਗਏ ਨਹੀਂ। ਕ੍ਰਾਂਤੀਕਾਰੀ ਦੇ ਜੋ ਪ੍ਰਧਾਨ ਦੱਸਦੇ ਆਪਦੇ ਆਪ ਨੂੰ ਵੀਰੇ, ਝੰਡਾ ਲੈ ਕੇ ਮੇਰੇ ਘਰ ਤੇ ਲਾ ਕੇ, ਇੱਕ ਪਰਮਜੀਤ ਕੌਰ ਪ੍ਰਧਾਨ, ਰਾਜ ਸਿੰਘ, ਨਰਿੰਦਰਜੀਤ ਕੌਰ, ਬਲਵਿੰਦਰ ਬਿੰਦੂ ਉਰਫ ਉਰਫ ਤੇ ਗੁਰਬਖਸ਼ ਸਿੰਘ ਤੇ ਗੁਰਪ੍ਰੀਤ ਦਾ ਬੇਟਾ ਰਾਜ ਸਿੰਘ ਦਾ, ਤੇ ਕੁਝ ਹੋਰ ਬੁੜੀਆਂ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਹਜੇ ਤੱਕ ਪਤਾ, ਤੇ ਉਹ ਬੁੜੀਆਂ ਨੂੰ ਇਹ ਸਾਰੇ ਲੈ ਕੇ ਵੀਰੇ, ਮੇਰੇ ਕੋਲ ਵੀਡੀਓ ਸਾਰਿਆਂ ਦੀਆਂ ਹੈਗੀਆਂ ਇਹਨਾਂ ਤੇ ਮੇਰਾ ਘਰ ਦਾ ਸਾਰਾ ਸਮਾਨ ਇਹਨਾਂ ਨੇ ਕੱਢ ਕੇ ਗਲੀ 'ਚ ਸੁੱਟਤਾ।
ਹਾਂ ਹਾਂ ਕੁੱਟਮਾਰ ਭੰਨਤੋੜ ਵੀ ਕੀਤੀ?
ਭੰਨ ਤੋੜ ਵੀ ਬਹੁਤ ਜ਼ਿਆਦਾ ਕਰਤੀ। ਸਮਾਨ ਮੇਰਾ ਸਿੱਟ ਕੇ ਵੀਰੇ, ਮੇਰੇ ਮੱਝ ਰੱਖੀ ਹੋਈ ਸੀ। ਜਦੋਂ ਮੈਂ ਮੱਝ ਨੂੰ ਮੇਰੀ ਨੂੰ ਮੈਂ ਮਤਲਬ ਇਹਨਾਂ ਨੇ ਤਿੰਨ ਦਿਨ ਬਾਹਰ ਹੀ ਬੰਨੀ ਰੱਖੀ। ਜਦੋਂ ਮੈਂ ਮੱਝ ਖੋਲ ਕੇ ਘਰੇ ਮੇਰੇ ਮੱਝ ਮਰ ਗਈ ਤੇ ਇਹਨਾਂ ਤੇ ਮੇਰੇ ਤੇ ਹਮਲਾ ਕਰਤਾ ਵੀਰੇ। ਮੇਰਾ ਹੱਥ ਵੱਢਿਆ ਹੋਇਆ ਇੱਥੋਂ।
ਕੀ ਮਾਰਿਆ ਨੇ?
ਮੇਰੇ ਇੱਥੇ ਕਿਰਪਾਨ ਇਹਦੇ ਮੁੰਡੇ ਨੇ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ?
ਨਹੀਂ ਵੀਰੇ, ਕੋਈ ਨਹੀਂ। ਮੈਂ ਜਦੋਂ ਮੈਨੂੰ ਪੁਲਿਸ 'ਚ ਸੱਦਦੇ ਆ, ਉਲਟਾ ਜਿਹੜੇ ਉਹਨਾਂ ਦੇ ਕੋਈ ਬੰਦੇ ਬੁੜੀਆਂ ਆਉਂਦੇ ਆ ਨਾ, ਉਹ ਕਹਿੰਦੇ ਆ ਜ਼ਹਿਰ ਲੈ ਲਾ ਤੇ ਥੋੜੀ ਥੋੜੀ ਕੁੜੀਆਂ ਨੂੰ ਦੇ ਦੇ, ਥੋੜੀ ਥੋੜੀ ਆਪ ਖਾ ਲਾ ਕਹਿੰਦੇ ਆ।
ਹਾਂ ਹਾਂ।
ਕਿੰਨੀਆਂ ਕੁੜੀਆਂ ਤੁਹਾਡੀਆਂ?
ਮੇਰੇ ਚਾਰ ਬੇਟੀਆਂ ਵੀਰੇ।
ਤੁਸੀਂ ਬੱਚੇ ਲੈ ਕੇ ਹੁਣ ਜਗ੍ਹਾ ਜਗ੍ਹਾ ਤੇ ਇਨਸਾਫ ਲਈ ਇਨਸਾਫ ਲਈ
ਮੈਂ ਵੀਰੇ ਬਹੁਤ ਥਾਵਾਂ ਤੇ ਭੋਗ ਲਵੇ, ਇੱਥੇ ਵੀ ਆ ਕੇ। ਇਨਸਾਫ ਦੀ ਤਾਂ ਵੀਰੇ ਮੈਂ ਮੰਗ ਕਰਦੀ ਆ ਵੀ ਮੇਰੀਆਂ ਬੇਟੀਆਂ, ਦੱਸੋ ਮੈਂ ਲੈ ਕੇ ਕਿੱਥੇ ਜਾਵਾਂ? ਚਾਰ ਬੇਟੀਆਂ ਮੇਰੀਆਂ, ਮੇਰੇ ਕੋਲੇ ਕੋਈ ਟਿਕਾਣਾ ਨਹੀਂ ਹੈਗਾ ਰਹਿਣ ਲਈ, ਤੇ ਅੱਜ ਮੈਂ ਧੱਕੇ ਖਾਂਦੀ ਫਿਰਦੀ।
ਜਗ੍ਹਾ ਤੋਂ ਵੀ ਬਾਹਰ ਕੱਢਤਾ?
ਵੀਰੇ ਬਾਹਰ ਕੱਢਿਆ, ਉੱਤੇ ਦਾ ਹੀ ਮੇਰਾ ਸਮਾਨ ਕੱਢ ਕੇ ਵੀਰੇ ਮੇਰਾ ਬਾਹਰ ਗਲੀ ਦੇ ਵਿੱਚ।
ਸਮਾਨ ਆਪਣਾ ਬਾਹਰ ਪਿਆ ਤੁਹਾਡਾ?
ਮੈਂ ਇਸ ਟਾਈਮ ਤੇ ਮੇਰੀਆਂ ਬੇਟੀਆਂ ਨਿੱਕੀਆਂ ਨਿੱਕੀਆਂ, ਮੇਰੀਆਂ ਬੇਟੀਆਂ ਦੇ ਹਾਲਾਤ ਇੰਨੇ ਮਾੜੇ ਆ ਨਾ, ਮੈਂ ਇਸ ਟਾਈਮ ਮਰਨ ਲਈ ਮਜਬੂਰ ਹੋਈ ਬੈਠੀ ਆ।
ਜੀ ਕੋਈ ਕਾਰਵਾਈ ਨਹੀਂ ਹੋਈ ਹੈ?
ਨਹੀਂ ਵੀਰੇ, ਕੋਈ ਕਾਰਵਾਈ ਨਹੀਂ ਕਰਦੇ, ਨਹੀਂ ਕਾਰਵਾਈ ਤਾਂ ਮਨੋਜ ਕੁਮਾਰ ਸਰ ਸੀ ਚੌਂਕੀ ਇੰਚਾਰਜ ਦੇ ਵਿੱਚ, ਮੈਨੂੰ ਇੱਕ ਵਰਡ ਬੋਲਦੇ ਸੀ ਵਾਰ-ਵਾਰ, ਕਹਿੰਦੇ ਸਾਡੀ ਮਰਜ਼ੀ ਆ ਪਰਚਾ ਕੱਟ ਗਏ, ਸਾਡੀ ਮਰਜ਼ੀ ਆ ਨਾ ਕੱਟ ਗਏ। ਤੇ ਉਹ ਜਿਹੜੀ ਪਰਮਜੀਤ ਕੌਰ ਪ੍ਰਧਾਨ ਆ, ਉਹ ਸਾਰੇ ਇੱਕ ਪਾਸੇ ਹੋ ਕੇ ਕਹਿੰਦੇ ਆ ਵੀ ਅਸੀਂ ਐਸਐਸਪੀ ਦੇ ਤੱਕ ਵੀ ਜਾਵਾਂਗੇ, ਅਸੀਂ ਐਂ ਕਰਾਂਗੇ, ਅਸੀਂ ਤਾਂ ਸਾਡੇ ਤੇ ਤਾਂ ਕੋਈ ਜੰਮਿਆ ਹੀ ਨਹੀਂ ਪਰਚਾ ਕੱਟਣ ਵਾਲਾ।
ਠੀਕ, ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਮੇਰੀ ਵੀਰੇ ਇਹ ਹੈ ਵੀ ਕਾਰਵਾਈ ਹੋਣੀ ਚਾਹੀਦੀ ਹੈ। ਮੇਰੇ ਬੱਚੇ ਵੇਖੋ ਨਿੱਕੇ ਨਿੱਕੇ, ਮੈਂ ਆਪਦੇ ਭੋਰਾ ਭੋਰਾ ਬੱਚਿਆਂ ਨੂੰ ਦੱਸੋ ਲੈ ਕੇ ਕਿੱਥੇ ਜਾਵਾਂ? ਇੱਧਰ ਵੇਖੋ, ਮੈਂ ਇਹਨਾਂ ਨੂੰ ਚੱਕ ਨਹੀਂ ਸਕਦੀ ਵੀਰੇ, ਮੈਂ ਮੈਂ ਚੱਕਣ ਮੇਰੇ ਜਵਾਕ ਰੋਂਦੇ ਆ ਤਾਂ ਮੈਂ ਚੱਕ ਵੀ ਨਹੀਂ ਸਕਦੀ ਇਹਨਾਂ ਨੂੰ ਗੋਦੀ, ਇੰਨੀ ਮਜਬੂਰ ਹੋਈ ਪਈ ਆ ਮੈਂ।
ਮੇਰਾ ਜੀ ਕਮਲਜੀਤ ਕੌਰ ਆ।
ਕਮਲਜੀਤ, ਕੀ ਲੱਗਦੇ ਨੇ ਤੁਹਾਡੇ?
ਮੇਰੀ ਜੀ ਬੇਟੀ ਆ ਇਹ।
ਬੇਟੀ ਹੈ?
ਹਾਂਜੀ।
ਕਿੱਥੇ ਰਹਿੰਦੇ ਨੇ?
ਇਹ ਮੁੱਦਕੀ ਰਹਿੰਦੇ ਆ।
ਤੇ ਕੀ ਗੱਲਬਾਤ ਹੋਈ, ਕੁੱਟਿਆ ਕਿੰਨਾ ਨੇ ਇਹਨਾਂ ਨੂੰ?
ਇਹ ਜਿਹਨੇ ਮਕਾਨ ਲਿਆ ਸੀ ਕੁੜੀਆਂ ਨੇ, ਇਹ ਮਿਸ਼ੀ ਦਾ ਤੁਸੀਂ ਬੰਦਾ ਰਾਜ ਸਿੰਘ, ਉਹ ਤੋਂ ਮਕਾਨ ਲਿਆ ਸੀਗਾ ਬਿਆਨਾਂ ਦੇ ਕੇ, ਤੇ ਉੱਥੇ ਇਹਦੀ ਰਹਿ ਸੀਗੀ ਉਦੋਂ ਤੋਂ ਇਹਦੀ ਰਿਹਾਇਸ਼ ਆਪਦੀ ਹੀ ਸੀਗੀ ਉੱਥੇ।
ਹੂੰ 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 ਹਾਂਜੀ।
ਜਦੋਂ ਲਿਆ ਕੱਲਾ ਕਮਰਾ ਹੀ ਸੀਗਾ, ਕਮਰੇ ਪਾਏ ਸੀ। ਉਸ ਤੋਂ ਬਾਅਦ ਇਹਨੇ ਸਾਰੀ ਰਿਹਾਇਸ਼ ਆਪ ਬਣਾਈ, ਪਸ਼ੂ ਰੱਖਣਾ ਤੇ ਬਰਾਂਡੇ ਬਣਾਏ, ਚਾਰ ਦੀਵਾਰੀ ਕਰੀ ਸੀ, ਸਾਰਾ ਕੁਝ ਕੀਤਾ ਇਹਨਾਂ ਨੇ।
ਹੂੰ ਹਾਂ ਹਾਂ।
ਇਹ ਬੰਦੇ ਜਦੋਂ ਸਾਡੀ ਤਰੀਕ ਸੀਗੀ, ਅਸੀਂ ਉਹਦੇ ਮਾਵਾਂ ਧੀਆਂ ਗਈਆਂ, ਜਿੱਦੇ ਸਾਡੀ ਆਹ ਹੋਣੀ ਸੀਗਾ ਬਿਆਨੇ ਦੀ ਲਾਸਟ ਤਰੀਕ ਸੀਗੀ ਰਜਿਸਟਰੀ ਦੀ, ਅਸੀਂ ਇਹਨਾਂ ਨੂੰ ਜਾ ਕੇ ਫੋਨ ਲਾਇਆ ਵੀ ਭਾਈ ਤੁਸੀਂ ਆ ਜਾਓ ਵੀ ਅਸੀਂ ਇੱਥੇ ਬੈਠੇ ਆ।
ਹੂੰ।
ਇਹ ਰਾਜ ਸਿੰਘ ਦੇ ਘਰ ਦੀ ਨੇ, ਨਰਿੰਦਰ ਕੌਰ ਨੇ ਕਿਹਾ ਵੀ ਤੁਸੀਂ ਘਰੇ ਆ ਜਾਓ, ਤੇਰਾ ਬਾਈ ਉੱਠਿਆ ਵੋਟਾਂ 'ਚ।
ਪੈਸੇ ਵੀ ਦੇ ਦਿੱਤੇ ਰਜਿਸਟਰੀ ਦੇ, ਤੁਸੀਂ ਸਾਰਾ ਬਿਆਨਾ ਵੀ ਕਰਾ ਲਿਆ ਸੀਗਾ?
ਨਹੀਂ, ਹਾਂ ਬਿਆਨਾ ਹੋਇਆ ਹੋਇਆ ਸੀ ਸਾਡਾ, ਬਾਕੀ ਰਕਮ ਹਜੇ ਅਸੀਂ ਦੇਣੀ ਸੀਗੀ, ਰਜਿਸਟਰੀ ਤੇ ਦੇਣੀ ਸੀਗੀ ਜੀ ਉਹ।
ਦੇਣੀ। ਅੱਛਾ, ਰਜਿਸਟਰੀ ਤੇ ਦੇਣੀ ਸੀਗੀ ਤੇ ਮੁੱਕਰ ਗਏ ਨੇ ਮੈਨੂੰ।
ਹਾਂਜੀ ਹਾਂ। ਹਾਂਜੀ, ਉਹ ਮੁੜ ਕੇ ਜਦੋਂ ਇਹ ਨਰਿੰਦਰ ਕੌਰ ਨੂੰ ਫੋਨ ਲਾਇਆ ਜਾਂ ਤੇਰਾ ਬਾਈ ਵੋਟਾਂ 'ਚ ਉੱਠਿਆ ਤੇ ਕੋਈ ਗੱਲ ਨਹੀਂ ਤੁਸੀਂ ਆ ਜਾਓ, ਆਪਾਂ ਬਹਿ ਕੇ ਵੀ ਬਿਆਨਾ ਹੀ ਵਧੂਗਾ, ਰਿਸ਼ਤੇ ਤਾਂ ਹੁੰਦੀਆਂ ਨਹੀਂ, ਵਧਾ ਲੈਨੇ ਆ।
ਹੂੰ। ਹਾਂ ਹਾਂ।
ਅਸੀਂ ਜਦੋਂ ਘਰੇ ਮੁੜਿਆ, ਇਹਨਾਂ ਬੰਦਿਆਂ ਨੂੰ ਅਸੀਂ ਆਖਿਆ, ਇਹ ਬੰਦੇ ਮੁੜ ਕੇ ਮਕਾਨ ਤੇ ਹੀ ਬੇਈਮਾਨ ਹੋ ਗਏ।
ਅੱਛਾ।
ਇਹ ਮੁੜ ਕੇ ਕੁੜੀ ਨੂੰ ਕਦੇ ਕਿਹਾ ਕਰਨ ਤੂੰ ਇੰਨੇ ਕੁ ਪੈਸੇ ਲੈ ਲਾ, ਤੂੰ ਮਕਾਨ ਛੱਡ ਦੇ, ਇੰਨੇ ਕੁ ਲੈ ਲਾ। ਇਹ ਆਂਦੇ ਅਸੀਂ ਅਸੀਂ ਆਖਿਆ ਪੈਸੇ ਦਿੰਨੇ ਆ ਅਸੀਂ ਵੀ ਸਾਡਾ ਤੁਸੀਂ ਰਜਿਸਟਰੀ ਕਰਾ ਕੇ ਦਿਓ। ਇਹਨਾਂ ਨੇ ਇਹਨਾਂ ਨੇ ਕੀਤਾ, ਇਹਨਾਂ ਨੇ ਸਾਨੂੰ ਮੁੜ ਕੇ ਆਂਦੇ ਚਲੋ ਬਿਆਨਾ ਵਧਾਉਣ ਵਾਸਤੇ ਆਏ। ਉਹਦੇ ਵਿੱਚ ਦੋ ਗਲੀਆਂ ਲਿਖੀਆਂ ਸੀ ਸਾਡੀਆਂ, ਇੱਕ ਬਾਰਾਂ ਫੁੱਟ, ਇੱਕ ਗਿਆਰਾਂ ਫੁੱਟ। ਇਹ ਆਂਦੇ ਅਸੀਂ ਗਲੀ ਨਹੀਂ ਦੇਣੀ ਤੁਹਾਨੂੰ।
ਅੱਛਾ।
ਜਦੋਂ ਗਲੀ ਪਿੱਛੇ ਨਹੀਂ ਤੂੰ ਤੂੰ ਮੈਂ ਮੈਂ ਹੋ ਗਈ, ਉੱਥੋਂ ਸਾਨੂੰ ਥਾਣੇ 'ਚ ਟਾਈਮ ਦਿੱਤਾ ਗਿਆ। ਇਹਨਾਂ ਨੇ ਥਾਣੇ ਦੇ ਪੰਜ ਤਰੀਕ ਦਾ ਟਾਈਮ ਸੀਗਾ, ਇਹਨਾਂ ਤਿੰਨ ਤਰੀਕ ਨੂੰ ਸਾਰ ਆਏ ਘਰੇ। ਅਸੀਂ ਮੈਂ ਹੀ ਸੀ ਇਕੱਲੀ ਉਸ ਟਾਈਮ ਤੇ, ਬੇਟੀ ਮੇਰੀਆਂ ਬੇਟੀਆਂ ਬਿਮਾਰ ਸੀ, ਦਵਾਈ ਲੈਣ ਗਈ ਸੀ। ਉਹ ਨਾਲ ਹੀ ਆਪਦੇ ਹਥੌੜੇ ਛੈਣੀਆਂ ਨਾਲ ਲੈ ਕੇ ਆਏ। ਉਹਨਾਂ ਨੇ ਦਸ ਪੰਦਰਾਂ ਜਾਣੇ ਸੀ, ਸਾਰੇ ਘਰ ਦੀ ਤੋੜ ਭੰਨ ਕਰਕੇ ਜਿੰਦਰੇ ਭੰਨ। ਜਦੋਂ ਮੇਰੀ ਬੇਟੀ ਘਰ ਦੇ ਵਿੱਚ ਆਈ, ਉਹ ਤਾਂ ਇਕੱਲੀ ਪੇਟੀ ਰਹਿ ਗਈ ਸੀ, ਬਾਕੀ ਸਾਰਾ ਸਮਾਨ ਇਹਨੇ ਗਲੀ 'ਚ ਕੱਢ ਕੇ ਸਿੱਟਤਾ।
ਇੰਨੀ ਕੁ ਗੁੰਡਾਗਰਦੀ ਕੀਤੀ ਉਹਨਾਂ ਨੇ?
ਵੇਖੋ ਜੀ ਗੁੰਡਾਗਰਦੀ, ਜਿਹੜੇ ਅਸੀਂ ਗਰੀਬ ਆ ਤੇ ਗਰੀਬਾਂ ਨਾਲ ਹਮੇਸ਼ਾ ਗੁੰਡਾਗਰਦੀਆਂ ਹੁੰਦੀਆਂ ਹੀ ਆ, ਤੁਸੀਂ ਵੀ ਸਿਆਣੇ, ਤੁਹਾਨੂੰ ਪਤਾ ਹੀ ਆ। ਸਾਨੂੰ ਅੱਜ ਡੇਢ ਮਹੀਨਾ ਦਾ ਰੁਲਦੇ ਫਿਰਦਿਆਂ ਨੂੰ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ ਨਹੀਂ ਹੋਈ?
ਮੈਂ ਵੇਲੇ ਗਰਮੀ ਵਿੱਚ ਵੀ ਅੱਜ ਦੋ ਧੀਆਂ ਲਈ ਇੱਥੇ ਪੇਸ਼ ਹੋਈ, ਮੇਰੀ ਧੀ ਸੌ ਸਤਾਰਾਂ ਦਿਨ ਮੈਡੀਕਲ ਵਿੱਚ ਰਹੀ ਆ, ਕੋਈ ਕਿਸੇ ਨੇ ਨਹੀਂ ਕੀਤਾ।
ਹੂੰ ਹੂੰ।
ਸਾਨੂੰ ਪਾਸੇ ਵਾਲਾ ਗੁਜ਼ਾਰਾ ਕਿਵੇਂ ਕਰੀ ਜਾਂਦੇ ਆ।
ਠੀਕ ਹੁਣ
ਕੋਈ ਸਾਡੀ ਪੁੱਛ ਨਹੀਂ, ਕੋਈ ਦੱਸ ਨਹੀਂ। ਜਿੱਥੇ ਧੱਕੇ ਖਾਂ, ਜਿੱਥੇ ਸਾਨੂੰ ਸੱਦ ਲੈਂਦੇ ਉੱਥੇ ਅਸੀਂ ਜਾ ਵੜਦੇ, ਜਿੱਥੇ ਸੱਦ ਲੈਂਦੇ ਅਸੀਂ ਸਾਰੀ ਸਾਰੀ ਦਿਹਾੜੀ ਥਾਣੇ 'ਚ ਬਹਿ ਕੇ ਤੇ ਘਰੇ ਆ ਜਾਂਦੇ ਆ।
ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ। ਉਹ ਬਾਹਰ ਜਾਣੇ ਆ ਸਾਨੂੰ। ਅੱਗੋਂ ਮੇਰੀ ਧੀ ਨੂੰ ਕਹਦੇ ਤੇਰੇ ਕੋਈ ਮਗਰ ਹੈ ਨਹੀਂਗਾ, ਤੇਰੇ ਕੋਈ ਮਗਰ ਹੈ ਨਹੀਂ ਤੇ ਕਾਰਵਾਈ ਨਹੀਂ ਹੁੰਦੀ। ਇਹ ਉਹ ਜਿਹੜੇ ਦੂਜੇ ਦੂਜੀ ਪਾਰਟੀ ਵਾਲੀਆਂ, ਉਹ ਜਨਾਨੀਆਂ ਬਾਹਲੀਆਂ ਭਾਲੀਆਂ, ਉਹ ਹਮੇਸ਼ਾ ਉਹਨਾਂ ਦਾ ਕੰਮ ਹੀ ਗੁੰਡਾਗਰਦੀ ਦਾ, ਇਹ ਇਹ ਕੰਮ ਇਹ ਹਾਂਜੀ।
ਕਾਰਵਾਈ ਚਾਹੀਦੀ ਹੈ, ਪ੍ਰਧਾਨ ਦੇ ਸ਼ਹਿਰ ਤੇ ਹੁੰਦਾ ਪਿਆ ਸਾਰਾ ਕੁਛ।
ਹਾਂਜੀ ਹਾਂ, ਉਹਦੇ ਸਿਰ ਤੇ ਸਾਰਾ ਕੁਝ। ਪਰਮਜੀਤ ਕੌਰ ਪ੍ਰਧਾਨ ਆ ਜਿਹੜੀ, ਜੋ ਕਰਾਇਆ ਉਹਨੇ ਕਰਾਇਆ ਜੀ। ਪਰ ਮੇਰੀ ਧੀ ਨੂੰ ਕਾਰਵਾਈ ਕੀਤੀ ਜਾਵੇ, ਬਣਦਾ ਇਨਸਾਫ ਦਿੱਤਾ ਜਾਵੇ। ਮੇਰੇ ਦੋ ਧੀਆਂ ਰੁਲਦੀਆਂ ਫਿਰਦੀਆਂ, ਸਿਆਲ ਦਾ ਮਹੀਨਾ ਘਰ।